ਤੁਹਾਡਾ ਸਾਰਿਆਂ ਦਾ IT electrician Sangrur channel ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਸਾਥੀ ਇਸ ਚੈਨਲ ਦੇ ਨਵੇਂ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਦਿੱਤਾ ਗਿਆ ਬੈਲ ਆਈਕਨ ਪ੍ਰੈਸ ਕਰ ਲੈਣ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਜਾਣਕਾਰੀ ਮਿਲਦੀ ਰਹੇ। ਸੋ ਅੱਜ ਦਾ ਆਪਣਾ ਟੌਪਿਕ ਹੈਗਾ Apprenticeship, ਜੋ 2600 Apprenticeship ਨਿਕਲੀ ਹੋਈ ਹੈਗੀ PSPCL ਦੇ ਵਿੱਚ। ਸੋ ਸਾਰਿਆਂ ਨੂੰ ਪਤਾ ਹੀ ਹੈਗਾ ਨਾ, 17 ਅਪ੍ਰੈਲ ਹੈ ਜਿਹੜੀ ਉਹਦੀ ਉਹ ਲਾਸਟ ਤਰੀਕ ਹੈਗੀ, ਠੀਕ ਹੈ। ਸ਼ਾਇਦ ਐਕਸਟੈਂਡ ਹੋਵੇ ਜਾਂ ਨਹੀਂ ਹੋਵੇ, ਹੈ ਨਾ, ਉਹਦੇ ਨਾਲ ਕੋਈ ਮੈਟਰ ਨਹੀਂ ਕਰਦਾ। ਸੋ 17 ਤੋਂ ਪਹਿਲਾਂ ਪਹਿਲਾਂ ਜਿਹੜੇ ਬੱਚੇ ਹਜੇ ਤੱਕ ਰਹਿੰਦੇ ਨੇ, ਉਹ ਆਪਣਾ ਫਾਰਮ ਹੈ ਜਿਹੜਾ ਉਹ ਸਬਮਿਟ ਕਰ ਲੈਣ। ਸੋ ਕੁਛ ਕੁ ਇਹਦੇ ਵਿੱਚ ਆਪਣੇ ਗੱਲਾਂ ਨਹੀਂ ਹੈ, ਕੁਛ ਕੁ ਇੰਪੋਰਟੈਂਟ ਪੁਆਇੰਟ ਨੇ ਜਿਹੜੇ ਤੁਹਾਨੂੰ ਮੈਂ ਅੱਜ ਦੱਸਣੇ ਨੇਗੇ, ਡਿਸਕਸ ਕਰਨੇ ਨੇ ਵੀਡੀਓ ਦੇ ਵਿੱਚ। ਸੋ ਪਹਿਲਾਂ ਤਾਂ ਸਾਰਿਆਂ ਨੇ, ਹੈ ਨਾ, Apprenticeship ਜਿਹੜੀ ਮੈਨੂੰ ਲੱਗਦਾ ਕੰਪਲੀਟ ਭਰ ਲਈ ਹੋਣੀ ਹੈਗੀ, ਠੀਕ ਹੈ। ਕੋਈ ਇਹੋ ਜਿਹਾ ਬੱਚਾ ਰਹਿੰਦਾ ਨਹੀਂ ਹੋਣਾ ਸ਼ਾਇਦ, ਠੀਕ ਹੈ, ਜਿਹੜਾ ਅਪ੍ਰੈਂਟਿਸ ਤੋਂ ਬਿਨਾਂ ਰਹਿੰਦਾ ਹੋਵੇ, ਠੀਕ ਹੈ। ਅੱਜ ਮੈਂ ਜੋ ਤੁਹਾਨੂੰ ਨਾ ਗੱਲ ਕਰਨ ਲੱਗਿਆ ਕਿ ਜਿਹੜਾ ਤੁਸੀਂ PSPCL ਦੇ ਵਿੱਚ Apprenticeship ਦੇ ਜੋ ਫਾਰਮ ਤੁਸੀਂ ਇਸ ਤਰ੍ਹਾਂ ਭਰਦੇ ਹੋਗੇ, ਹੈ ਨਾ, ਧਿਆਨ ਨਾਲ ਵੀਡੀਓ ਨੂੰ ਦੇਖਿਓ, ਠੀਕ ਹੈ, ਧਿਆਨ ਨਾਲ ਸੁਣ ਲਿਓ, ਗੱਲਾਂ ਤੁਹਾਡੇ ਕੰਮ ਆਉਣਗੀਆਂ, ਕਿਉਂਕਿ ਪਿਛਲੀ ਵਾਰ ਦਾ ਮੇਰਾ ਐਕਸਪੀਰੀਅੰਸ ਹੈ ਜਿਹੜਾ, ਉਸ ਅਕੋਰਡਿੰਗ ਮੈਂ ਤੁਹਾਡੇ ਨਾਲ ਇਹ ਗੱਲ ਹੈ ਜਿਹੜੀ ਸਾਂਝੀ ਕਰ ਰਿਹਾ ਹਾਂ। ਜੋ PSPCL ਦਾ ਪਿਛਲੇ ਜੋ ਅਪ੍ਰੈਂਟਿਸ ਆਈ ਸੀਗੀ, ਉਸ ਮੁਤਾਬਕ ਜੋ ਗੱਲਾਂ ਬਾਤਾਂ ਕੈਂਡੀਡੇਟਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਈਆਂ ਸੀਗੀਆਂ, ਉਸ ਦੇ ਅਕੋਰਡਿੰਗ ਮੈਂ ਗੱਲ ਕਰਨੀ ਹੈ। ਆਹ ਤੁਹਾਡਾ PSPCL ਦਾ ਜਿਹੜਾ ਤੁਸੀਂ ਫਾਰਮ ਭਰ ਦੋਗੇ, ਉਸ ਤੋਂ ਬਾਅਦ ਚੋਂ ਇਸ ਤਰ੍ਹਾਂ ਦਾ ਤੁਹਾਡੇ ਕੋਲੇ ਪੇਜ ਹੈ ਜਿਹੜਾ ਇੰਟਰਫੇਸ ਆ ਉਹ ਖੁੱਲ੍ਹ ਕੇ ਆਉਂਦਾ ਹੈਗਾ। ਓਕੇ, ਇਸ ਤਰ੍ਹਾਂ ਦਾ ਹੁੰਦਾ ਹੈਗਾ, ਫੋਟੋ ਵਗੈਰਾ ਤੁਹਾਡੀ, ਸਾਰਾ ਐਡਰੈਸ ਵਗੈਰਾ, ਹੈ ਨਾ, ਨਾਮ ਵਗੈਰਾ ਸਾਰਾ ਕੁਝ ਲਿਖਿਆ ਹੁੰਦਾ ਹੈਗਾ। ਅਤੇ ਉਸ ਤਰ੍ਹਾਂ ਤੁਹਾਡੇ ਕੋਲੇ ਡਾਕੂਮੈਂਟ ਹੈ ਨਾ, ਆਹ ਸਾਰਾ ਕੁਛ ਇਸ ਤਰ੍ਹਾਂ ਹੋਣਾ ਚਾਹੀਦਾ ਹੈਗਾ ਤੁਹਾਡੇ ਕੋਲੇ, ਠੀਕ ਹੈ, ਇਸ ਤਰ੍ਹਾਂ ਹੋਣਾ ਚਾਹੀਦਾ। ਕਿਸੇ ਦੀ ਵੀ ਇਹ ਚੀਜ਼ ਅਧੂਰੀ ਨਹੀਂ ਹੋਣੀ ਚਾਹੀਦੀ ਬਈ, ਕਿਸੇ ਦੀ ਵੀ ਇਹ ਚੀਜ਼ ਹੈ ਜਿਹੜੀ ਅਧੂਰੀ ਨਹੀਂ ਹੋਣੀ ਚਾਹੀਦੀ। ਓਕੇ, ਉਸ ਤੋਂ ਬਾਅਦ ਦੇ ਵਿੱਚ ਆਹ ਚੀਜ਼ਾਂ ਤੁਹਾਡੇ ਕੋਲ ਅਪਲੋਡ ਇਸ ਤਰ੍ਹਾਂ ਹਰੇ ਹਰੇ ਹੋਣੇ ਚਾਹੀਦੇ ਨੇ ਇੱਥੇ ਨਾ, ਇੱਥੇ ਵੀ, ਇੱਥੇ ਵੀ, ਹੈ ਨਾ। ਅਤੇ ਉਸ ਤੋਂ ਬਾਅਦ ਚੋਂ ਮੇਨ ਗੱਲ ਕੀ ਹੈ ਇਹਦੇ ਵਿੱਚ? ਮੇਨ ਗੱਲ ਇਹ ਹੈ ਬਈ, ਜਦੋਂ ਤੁਸੀਂ ਇਹ ਪ੍ਰਿੰਟ ਹੈ ਨਾ, ਪ੍ਰਿੰਟ ਜਾਂ ਤਾਂ ਤੁਸੀਂ ਨੇ ਕਢਵਾਇਆ ਹੋਊਗਾ, ਜੇ ਕੈਫੇ ਤੋਂ ਤੁਸੀਂ ਨੇ ਪੋਸਟ ਫਿਲ ਕੀਤੀ ਤਾਂ ਤੁਸੀਂ ਇਹਦਾ ਪ੍ਰਿੰਟ ਕਢਵਾਇਆ ਹੋਊਗਾ, ਹੈ ਨਾ, ਕਢਵਾ ਕੇ ਪ੍ਰਿੰਟ ਰੱਖਿਆ ਹੋਊਗਾ ਘਰੇ। ਅਦਰਵਾਈਜ਼ ਜੇ ਤੁਸੀਂ ਨੇ ਮੋਬਾਇਲ ਦੇ ਵਿੱਚ ਇਹਦਾ ਪ੍ਰਿੰਟ ਰੱਖਿਆ ਹੈ ਨਾ, ਜੇ ਤੁਸੀਂ ਨੇ ਮੋਬਾਇਲ ਦੇ ਵਿੱਚ ਇਹਦਾ ਪ੍ਰਿੰਟ ਰੱਖਿਆ ਹੈ, ਕਿਉਂਕਿ ਕਈ ਵਾਰ ਨਾ ਬੱਚੇ ਸੋਚ ਲੈਂਦੇ ਨੇ ਵੀ ਯਾਰ ਆਪਣੇ ਮੋਬਾਇਲ ਦੇ ਵਿੱਚ ਤਾਂ ਪਿਆ ਹੀ ਹੈਗਾ ਨਾ ਪ੍ਰਿੰਟ, ਅਤੇ ਕਈ ਵਾਰ ਮੋਬਾਇਲ ਆਪਣੇ ਗਿਰ ਗੁਰ ਜਾਂਦਾ ਨਾ ਜਾਂ ਕਈ ਕਾਰਨਾਂ ਕਰਕੇ ਕੋਈ ਖਰਾਬ ਹੋ ਜਾਂਦਾ ਹੈਗਾ, ਤਾਂ ਉੱਥੇ ਜਿਹੜਾ ਇਹ ਫਾਰਮ ਆ ਤੁਹਾਨੂੰ ਫਿਰ ਲੱਭਦਾ ਨਹੀਂ ਹੈਗਾ, ਠੀਕ ਹੈ।
ਅੱਜ ਦਾ ਵੀਡੀਓ ਬਣਾਉਣ ਦਾ ਇਹ ਮਕਸਦ ਹੈਗਾ, ਜਿਹੜਾ ਇਹ ਫਾਰਮ ਹੈ ਨਾ, ਇਹਨੂੰ ਤੁਸੀਂ ਨੇ ਐਂਡ ਵਾਲੇ ਸਮੇਂ ਦੇ ਵਿੱਚ ਜਿੰਨਾ ਤੱਕ ਤੁਹਾਡੀ ਜੁਆਇਨਿੰਗ ਨਹੀਂ ਹੁੰਦੀ ਹੈਗੀ, ਠੀਕ ਹੈ, ਜਿੰਨਾ ਤੱਕ ਤੁਹਾਡੀ ਬਈ ਜੁਆਇਨਿੰਗ ਨਹੀਂ ਹੁੰਦੀ ਹੈਗੀ, ਉਦੋਂ ਤੱਕ ਇਹ ਫਾਰਮ ਨੇ ਜਿਹੜੇ ਪ੍ਰਿੰਟ ਹੈ ਨਾ ਤੁਹਾਡਾ, ਓਕੇ, ਇਹਨੂੰ ਸੰਭਾਲ ਕੇ ਹੀ ਰੱਖਣਾ ਤੁਸੀਂ ਨੇ ਬਈ। ਇਸ ਦੇ ਚਾਹੇ ਤੁਸੀਂ ਤਿੰਨ ਤਿੰਨ ਪੇਜ ਕਢਵਾ ਲਿਓ, ਠੀਕ ਹੈ, ਮੋਬਾਇਲ ਦੇ ਵਿੱਚ ਰੱਖਣਾ ਪ੍ਰਿੰਟ, ਉੱਥੇ PDF ਬਣਾ ਕੇ ਰੱਖ ਲਿਓ, ਠੀਕ ਹੈ, ਮੇਲ ਤੇ ਭੇਜਣਾ ਮੇਲ ਤੇ ਕੱਢ ਕੇ ਰੱਖ ਲਿਓ। ਬਾਕੀ ਬਕਾਇਦਾ ਤੁਸੀਂ ਨਾ ਇਹ ਚੀਜ਼ ਨੂੰ ਇਹਨੂੰ ਇੱਕ ਇੱਕ ਦੋ ਦੋ ਤਿੰਨ ਤਿੰਨ ਦੇ ਪ੍ਰਿੰਟ ਨਾ ਕਢਵਾ ਕੇ ਘਰੇ ਰੱਖਣੇ ਨੇਗੇ, ਸਾਂਭ ਕੇ ਬਈ ਆਪਦੀ ਫਾਈਲ ਦੇ ਵਿੱਚ ਨੋਟ ਕਰਕੇ ਰੱਖਣੇ ਨੇਗੇ, ਕਿਉਂਕਿ ਜਦੋਂ ਵੈਰੀਫਿਕੇਸ਼ਨ ਹੁੰਦੀ ਹੈ ਨਾ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਇੱਥੇ, ਠੀਕ ਹੈ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਇੱਥੇ, ਠੀਕ ਹੈ, ਕਿ ਜਦੋਂ ਤੁਹਾਡੀ ਨਾ ਜਦੋਂ ਵੈਰੀਫਿਕੇਸ਼ਨ ਹੋਊਗੀ ਨਾ, ਵੈਰੀਫਿਕੇਸ਼ਨ ਹੋਊਗੀ, ਉਦੋਂ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ। ਪਿਛਲੀ ਵਾਰ ਬਹੁਤ ਹੀ ਬੱਚਿਆਂ ਨੂੰ ਬਈ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਨੇ ਨਾ ਆਈਆਂ ਨੇਗੀਆਂ, ਠੀਕ ਹੈ, ਬਹੁਤ ਪਰੇਸ਼ਾਨੀਆਂ ਨੇ। ਇੱਕ ਆਹ ਚੀਜ਼ ਹੁੰਦੀ ਹੈਗੀ, ਠੀਕ ਹੈ, ਜਨਰਲ ਇੰਸਟਰਕਸ਼ਨ ਆਫ ਆਰਗੈਨਿਕ, ਇਹ ਕੀ ਹੈਗਾ? ਇਹ ਤੁਹਾਡੇ ਕੋਲੇ ਐਡਮਿਟ ਕਾਰਡ ਹੈ ਜੀ, ਠੀਕ ਹੈ, ਇਹ ਤੁਹਾਡੇ ਕੋਲੇ ਐਡਮਿਟ ਕਾਰਡ ਆਏਗਾ ਜੇ ਤੁਸੀਂ ਪੇਪਰ ਦੇਣ ਜਾਓਗੇ। ਓਕੇ ਜੀ, ਰੰਗੀਨ ਹੀ ਕਢਵਾ ਕੇ ਲੈ ਕੇ ਜਾਇਓ ਐਡਮਿਟ ਕਾਰਡ, ਜਦੋਂ ਤੁਸੀਂ ਲੈ ਕੇ ਜਾਓਗੇ ਨਾ, ਪੇਪਰ ਹੋਊਗਾ ਤੁਹਾਡਾ, ਉਦੋਂ ਐਡਮਿਟ ਕਾਰਡ ਹੀ ਰੰਗੀਨ ਹੀ ਲੈ ਕੇ ਜਾਇਓ। ਓਕੇ, ਜਿੱਥੇ ਵੀ ਤੁਹਾਡਾ ਸੈਂਟਰ ਹੁੰਦਾ ਹੈਗਾ ਨਾ, ਸੈਂਟਰ ਨੇਮ ਹੁੰਦਾ ਹੈਗਾ, ਸਾਰਾ ਕੁਝ ਲਿਖਿਆ ਹੁੰਦਾ ਹੈਗਾ, ਠੀਕ ਹੈ। ਇਹ ਪਹਿਲੀ ਸ਼ਿਫਟ ਦਾ ਪੇਪਰ ਸੀਗਾ 9 ਤੋਂ, ਠੀਕ ਹੈ, 7:30 ਵਜੇ ਰਿਪੋਰਟਿੰਗ ਟਾਈਮ ਸਟਾਰਟ ਹੋ ਜਾਂਦਾ ਹੈਗਾ, ਸ਼ਿਫਟ ਮਾਰਨਿੰਗ ਦਾ ਸੀਗਾ, 16/4/23 ਨੂੰ ਹੋਇਆ ਸੀਗਾ ਪੇਪਰ ਤੇ ਬਾਈਲਿੰਗੁਅਲ ਹੋਇਆ ਸੀਗਾ ਪੇਪਰ, ਠੀਕ ਹੈ। ਉੱਪਰਲੇ ਪਾਸੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਸੀਗਾ ਕੁਐਸਚਨ, ਨੀਚਲੇ ਪਾਸੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸੀਗਾ। ਤੁਸੀਂ ਨਾ YouTube ਵਗੈਰਾ ਤੇ ਦੇਖਿਆ ਹੋਊਗਾ ਨਾ। ਤੇ ਹੁਣ ਆਪਾਂ ਇਹਦੀ ਗੱਲ ਕਿਉਂ ਕਰ ਰਹੇ ਹਾਂ ਬਈ? ਇਹਦੀ ਗੱਲ ਹੁਣ ਆਹ ਹੁੰਦਾ ਹੈਗਾ ਤੁਹਾਡੇ ਕੋਲ, ਹੈ ਨਾ, ਇਹਦੇ ਉੱਤੇ ਆਹ ਚੀਜ਼ਾਂ ਜੇ ਤੁਸੀਂ ਆਹ ਤੁਹਾਨੂੰ ਲਿਖ ਕੇ ਦੇਣਗੇ, ਉੱਥੇ ਵੈਰੀਫਾਈ ਹੋਊਗਾ, ਸਿਕਿਉਰਿਟੀ ਚੈੱਕ ਕਰੂਗੇ ਨਾ, ਪਿਛਲੀ ਵਾਰ ਜਿਹੜੇ ਗਏ ਹੋਣਗੇ ਉਹ ਚੈੱਕ ਤੁਸੀਂ ਦੇਖਿਆ ਹੋਊਗਾ ਨਾ, ਇਸ ਤਰ੍ਹਾਂ ਲਿਖਿਆ ਹੁੰਦਾ ਹੈਗਾ ਉਸ 'ਤੇ। ਤੇ ਹੁਣ ਮੈਂ ਇਹਦੀ ਗੱਲ ਕਿਉਂ ਕਰਦਾ ਬਈ, ਆਹ ਚੀਜ਼ਾਂ ਵੀ ਨੇ ਜਿਹੜੀਆਂ ਤੁਹਾਡੀਆਂ ਨਾ, ਇਹਨਾਂ ਨੂੰ ਸਾਂਭ ਕੇ ਰੱਖਿਓ ਘਰੇ, ਫੋਟੋਆਂ ਖਿੱਚ ਕੇ, ਠੀਕ ਹੈ, ਇਹਨਾਂ ਦਾ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਪ੍ਰਿੰਟ ਕੱਢ ਕੇ ਨਾ ਘਰੇ ਰੱਖਣੇ ਨੇ ਬਈ ਤੁਸੀਂ ਨੇ। ਐਡਮਿਟ ਕਾਰਡ ਵੀ ਤੁਸੀਂ ਜਦੋਂ ਤੱਕ ਤੁਹਾਡੀ ਜੁਆਇਨਿੰਗ ਨਹੀਂ ਹੁੰਦੀ ਨਾ, ਉਦੋਂ ਤੱਕ ਸਾਂਭ ਕੇ ਰੱਖਣਾ। ਐ ਨਹੀਂ ਪਤਾ ਕਿਹੜੇ ਵੇਲੇ ਲੋੜ ਪੈ ਜੇ, ਐ ਨਹੀਂ ਪਤਾ ਬਾਇਓਮੈਟ੍ਰਿਕ ਕਰਨ, ਠੀਕ ਹੈ, ਬਾਇਓਮੈਟ੍ਰਿਕ ਦੇ ਵਿੱਚ ਮੰਗ ਲੈਣ ਤੁਹਾਡੇ ਕੋਲੇ। ਓਕੇ, ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਉਦੋਂ ਤਾਂ ਤੁਹਾਡੇ ਕੋਲ ਦੋਨੇ ਚੀਜ਼ਾਂ ਮੰਗਣਗੇ ਹੀ ਮੰਗਣਗੇ ਬਈ, ਠੀਕ ਹੈ। ਜਿਹੜਾ ਤੁਸੀਂ ਇੱਕ ਪ੍ਰਿੰਟ ਕੱਢੋਗੇ, ਜਿਹੜੀ ਪੋਸਟ ਭਰ ਰਹੀ ਹੈ ਨਾ, ਪੋਸਟ ਭਰੀ ਹੈ ਤੁਸੀਂ ਨੇ, ਉਹਦਾ ਜਿਹੜਾ ਪ੍ਰਿੰਟ ਕੱਢੋਗੇ ਉਹ ਵੀ ਮੰਗਣਾ ਤੁਹਾਡੇ ਤੋਂ, ਤੇ ਐਡਮਿਟ ਕਾਰਡ ਹੈ ਜਿਹੜਾ ਇਹ ਵੀ ਲੈਣਾ ਹੀ ਲੈਣਾ ਬਈ, ਜਦੋਂ ਤੁਹਾਡੀ ਕੀ ਹੋਊਗੀ, ਵੈਰੀਫਿਕੇਸ਼ਨ ਹੋਣੀ ਹੈ ਉੱਥੇ ਡਾਕੂਮੈਂਟਾਂ ਦੇ ਨਾਲ ਇਹ ਚੀਜ਼ਾਂ ਉਹਨਾਂ ਨੇ ਮੰਗਣੀਆਂ ਨੇਗੀਆਂ। ਬਾਕੀ ਐ ਨਹੀਂ ਪਤਾ ਉਸ ਤੋਂ ਬਾਅਦ 'ਚੋਂ ਜਦੋਂ ਤੁਹਾਡੀ ਬਾਇਓਮੈਟ੍ਰਿਕ ਹੋਣੀ ਹੈ ਪਟਿਆਲੇ ਹੈੱਡ ਆਫਿਸ ਦੇ ਵਿੱਚ ਨਾ, ਉਹ ਕਦੋਂ ਵੀ ਤੁਹਾਨੂੰ ਬੁਲਾ ਸਕਦੇ ਨੇਗੇ ਤੇ ਕਦੋਂ ਵੀ ਤੁਹਾਡੇ ਤੋਂ ਕੋਈ ਵੀ ਡਾਕੂਮੈਂਟ ਹੈ ਉਹ ਮੰਗ ਸਕਦੇ ਨੇ। ਸੋ ਤੁਹਾਨੂੰ ਇੱਕ ਇਹੀ ਬਸ ਰਿਕੁਐਸਟ ਹੈ ਸਾਰੇ ਬੱਚਿਆਂ ਨੂੰ ਕਿ ਹੈ ਨਾ, ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ 'ਤੇ ਵੀ ਥੋੜ੍ਹਾ ਜਿਹਾ ਗੌਰ ਕਰਿਓ ਕਿ ਆਪਣੇ ਜਿਹੜੇ ਡਾਕੂਮੈਂਟ ਨੇ ਕਿ ਹੈ ਨਾ, ਉਹ ਪ੍ਰੋਪਰ ਤਰੀਕੇ ਨਾਲ ਹੋਣ, ਸਹੀ ਢੰਗ ਦੇ ਨਾਲ ਹੋਣ, ਹੈ ਨਾ। ਐ ਨਹੀਂ ਹੈਗਾ ਵੀ ਆਪਾਂ ਨੇ ਘਰੇ ਜਾ ਕੇ ਮੋਚ ਤੇ ਜੀ, ਠੀਕ ਹੈ, ਨੀਚੇ ਸਿੱਟ ਤੇ ਜਾਂ ਖਰਾਬ ਖਰੂਬ ਕਰਤੇ ਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਾਂ ਪਾੜ ਤੇ। ਤਾਂ ਕਰਕੇ ਇਹ ਦੋ ਚੀਜ਼ਾਂ ਮੇਨ ਨੇਗੀਆਂ, ਜੋ ਪ੍ਰਿੰਟ ਕਢਵਾਉਂਦੇ ਆ ਤੇ ਜੋ ਤੁਹਾਡਾ ਐਡਮਿਟ ਕਾਰਡ ਆ।
ਦੋਨੇ ਚੀਜ਼ਾਂ ਨੂੰ ਸਾਂਭ ਕੇ ਰੱਖਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਤੁਹਾਡੇ ਨਾ ਕੰਮ ਆਉਣਗੇ। ਪਿਛਲੀ ਵਾਰ ਬੱਚਿਆਂ ਦੇ ਨਾ ਬਹੁਤ ਦਿੱਕਤਾਂ ਆ ਗਈਆਂ ਸੀਗੀਆਂ, ਦੁਬਾਰੇ ਫਿਰ ਸੈਂਟਰਾਂ ਤੋਂ ਕਢਵਾ ਕੇ ਲੈ ਕੇ ਆਏ ਸੀਗੇ ਆਪਣੇ ਐਡਮਿਟ ਕਾਰਡ, ਖੋ ਖੂ ਗਏ ਸੀਗੇ ਜਾਂ ਇੱਦਾਂ ਹੀ ਸਿੱਟ ਦਿੰਦੇ ਨੇ ਨਾ ਵੀ ਹੁਣ ਆਪਾਂ ਨੇ ਐਡਮਿਟ ਕਾਰਡ ਕੀ ਕਰਨਾ ਹੈਗਾ, ਆਪਣਾ ਰਿਜ਼ਲਟ ਆ ਗਿਆ ਵਧੀਆ ਜਾਂ ਜੋ ਵੀ ਹੈ ਨਾ। ਤਾਂ ਇਹ ਚੀਜ਼ਾਂ ਨੇ ਵੀ ਫਾਈਨਲ ਤੱਕ ਨਾ ਤੁਸੀਂ ਨੇ ਇਹਨਾਂ ਨੂੰ ਸੰਭਾਲ ਕੇ ਰੱਖਣਾ ਬਈ, ਠੀਕ ਹੈ। ਫਾਈਨਲ ਤੱਕ ਜਿੰਨਾ ਤੱਕ ਉਹ ਤੁਹਾਡੀ ਜੁਆਇਨਿੰਗ ਨਹੀਂ ਹੁੰਦੀ ਨਾ, ਉਦੋਂ ਤੱਕ ਇਹਨਾਂ ਨੂੰ, ਇਹ ਚੀਜ਼ਾਂ ਨੂੰ ਤੁਸੀਂ ਨਾ ਸੰਭਾਲ ਕੇ ਰੱਖਣਾ ਸਾਰੀਆਂ, ਠੀਕ ਹੈ। ਜਿਹੜੇ ਵੀ ਦੋ ਤਿੰਨ ਪ੍ਰਿੰਟ ਨੇ ਜਾਂ ਬਾਕੀ ਹੋਰ ਵੀ ਕੋਈ ਵੀ ਹੈ ਨਾ ਪ੍ਰਿੰਟ ਹੁੰਦੇ ਨੇ ਆਪਣੇ, ਉਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ। ਸੋ ਇਹ ਆਪਣੀ ਅੱਜ ਦੀ ਤੁਹਾਨੂੰ ਮੈਂ ਵੀਡੀਓ ਰਾਹੀਂ ਇਹ ਚੀਜ਼ ਮੈਂ ਦੱਸਣੀ ਸੀਗੀ ਕਿ ਦੋਨੇ ਚੀਜ਼ਾਂ ਜੋ ਤੁਹਾਡੀਆਂ ਨੇ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਤੁਹਾਡੇ ਵਾਸਤੇ, ਠੀਕ ਹੈ। ਕਿਉਂਕਿ ਤਿਆਰੀ ਕਰੀਦਾ ਹੈ ਨਾ, ਨੰਬਰ ਆਏ ਦਾ, ਠੀਕ ਹੈ, ਫੇਰ ਹੀ ਫਾਇਦਾ ਜੇ ਤੁਹਾਡੇ ਕੋਲ ਇਹ ਡਾਕੂਮੈਂਟ ਹੋਣਗੇ। ਸੋ ਇੰਨੀ ਕੁ ਜਾਣਕਾਰੀ ਪ੍ਰਵਾਨ ਕਰਿਓ ਅਤੇ ਨੈਕਸਟ ਆਪਾਂ ਜੋ ਜਾਣਕਾਰੀ ਆਪਾਂ ਨੂੰ ਮਿਲਦੀ ਰਹੂਗੀ। ਸੋ ਇੱਕ ਪੇਪਰ ਦੇ ਹੈ ਨਾ, ਪੇਪਰ ਦੇ ਅਕੋਰਡਿੰਗ ਹੀ ਪੁੱਛਦੇ ਦੇਖੀਏ ਬੱਚੇ, ਪੇਪਰ ਯਾਰ ਤੁਹਾਡਾ ਹੈ ਨਾ ਜੂਨ ਦੇ ਵਿੱਚ ਹੋਣ ਦੀ ਸੰਭਾਵਨਾ ਹੈ, ਠੀਕ ਹੈ। ਜੂਨ ਜਾਂ ਜੁਲਾਈ ਦੇ ਵਿੱਚ ਨਾ ਹੋਣ ਦੀ ਸੰਭਾਵਨਾ ਤੁਹਾਡੇ ਅਪਰੈਂਟਿਸ ਵਾਲਿਆਂ ਦਾ ਬਾਈ ਪੇਪਰ, ਠੀਕ ਹੈ। ਪੇਪਰ ਦੀ ਬਹੁਤ ਵਧੀਆ ਪੁੱਛਦੇ ਨੇਗੇ ਮੁੰਡੇ ਹੈ ਨਾ, ਬਹੁਤ ਮੈਸੇਜ ਆਉਂਦੇ ਨੇਗੇ, ਕਾਲ ਵਗੈਰਾ ਆਉਂਦੀਆਂ ਨੇਗੀਆਂ ਕਿ ਸਰ ਪੇਪਰ ਹੈ ਨਾ ਅਪਰੈਂਟਿਸ ਦਾ ਕਦੋਂ ਤੱਕ ਹੋਣਾ ਹੈਗਾ। ਤਾਂ ਅਪਰੈਂਟਿਸ ਦੀ ਪੇਪਰ ਯਾਰ ਮੇਰੇ ਅਕੋਰਡਿੰਗ, ਠੀਕ ਹੈ, ਜੂਨ ਜਾਂ ਜੁਲਾਈ ਦੇ ਵਿੱਚ ਤੁਹਾਡਾ ਪੇਪਰ ਹੋਣਾ, ਠੀਕ ਹੈ। ਜੂਨ ਜਾਂ ਜੁਲਾਈ ਦੇ ਵਿੱਚ ਤੁਹਾਡਾ ਨਾ ਪੇਪਰ ਹੈ ਜਿਹੜਾ ਉਹ ਸੰਭਵ ਹੋ ਸਕਦਾ ਹੈ, ਠੀਕ ਹੈ। ਪੱਕੀ ਕੋਈ ਕਨਫਰਮ ਨਹੀਂ ਹੋ ਸਕਦਾ ਬਈ, ਠੀਕ ਹੈ। ਜੇ ਅਗਰ ਪੱਕੀ ਕੋਈ ਤਰੀਕ ਮਿਲੂਗੀ ਤਾਂ ਮੈਂ ਤੁਹਾਨੂੰ ਉਸ ਤਰ੍ਹਾਂ ਫਿਰ ਪੱਕੀ ਤਰੀਕ ਵੀ ਦੱਸ ਦੂੰਗਾ, ਠੀਕ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਵਧੀਆ ਲੱਗੀ ਹੈ ਨਾ, ਲਾਈਕ ਸ਼ੇਅਰ ਕਰ ਦਿਓ। ਸੋ ਆਪਾਂ ਨੇ ਚੈਨਲ ਹੈ ਨਾ ਨਵਾਂ ਕ੍ਰੀਏਟ ਕੀਤਾ, ਤਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ ਸਬਸਕ੍ਰਾਈਬ ਕਰਵਾ ਦਿਓ। ਸੋ thank you, ਧੰਨਵਾਦ ਸਾਰਿਆਂ ਦਾ।